ਪੰਜਾਬੀ ਦੀ ਕਹਾਵਤ ਹੈ ਮਾੜਾ ਕਿਰਦਾਰ ਚਾਹੇ ਕਿੰਨੇ ਵੀ ਹਸਣ ਵਾਲਾ ਹੋਵੇ ਰਾਜੇ ਕਦੇ ਕੰਜਰੀ ਨੂੰ ਰਾਣੀ ਨਹੀਂ ਬਣਾਉਂਦੇ ਇਹ ਕਹਾਵਤ ਅੱਜ ਦੇ ਪੰਜਾਬ ਤੇ ਬਿਲਕੁਲ ਸਿੱਧੀ ਤੇ ਸੁਖਾਣੀ ਟੁੱਕਦੀ ਹੈ ਕਿਉਂਕਿ ਮੈਂ ਗੱਲ ਕਰਦਾ ਅੱਜ ਤੋਂ 100 50 500 ਸਾਲ ਪਹਿਲਾਂ ਵਾਲੇ ਪੁਰਾਣੇ ਪੰਜਾਬ ਦੀ ਉਦੇ ਚ ਇੱਕ ਮੁੱਢਲਾ ਢਾਂਚਾ ਹੁੰਦਾ ਸੀ ਜਿਹੜਾ ਸਾਡੇ ਪੰਜਾਬ ਨੂੰ ਬਹੁਤ ਨੱਚਦਾ ਗਾਉਂਦਾ ਕੂਕਦਾ ਕੁੱਦਦਾ ਵਿਖਾਉਂਦਾ ਸੀ ਇੱਕ ਬੱਚੇ ਦਾ ਬਚਪਨ ਤੋਂ ਲੈ ਕੇ ਉਹਦੀ ਮੌਤ ਤੱਕ ਦਾ ਸਫ਼ਰ ਪੰਜਾਬ ਦੇ ਇੱਕ ਛੋਟੇ ਜਿਹੇ ਕਸਬੇ ਵਿੱਚ ਬੀਤ ਜਾਂਦਾ ਬਿਨਾਂ ਕਿਸੇ ਫਿਕਰਾਂ ਤੋਂ ਬਿਨਾਂ ਕਿਸੇ ਇੱਕ ਦੂਜੇ ਨਾਲ ਕਿਸੇ ਨੂੰ ਅਣਗੌਲਿਆਂ ਕੀਤੇ ਤੋਂ ਬਿਨਾਂ ਕਿਸੇ ਨਾਲ ਰੁਸਨ ਬਣਾਉਣ ਤੋਂ ਉਹ ਉਹਨਾਂ ਟਾਈਮਾਂ 'ਚ ਇਹ ਸਾਰਾ ਪ੍ਰਬੰਧਨ ਇੱਕ ਮੋਢਲਾ ਢਾਂਚਾ ਕਿਸੇ ਇੱਕ ਚੀਤੇ ਦਾ ਆਧਾਰਿਤ ਸੀ ਗਏ ਨਾ ਕਿਹੜੀ ਚੀਤੇ ਸੀ ਇਸ ਚੀਜ਼ ਬਾਰੇ ਜਦੋਂ ਸੋਚਿਆ ਤਾਂ ਮੈਨੂੰ ਸਭ ਤੋਂ ਪਹਿਲਾਂ ਯਾਦ ਆਇਆ ਕਿ ਸੇਪੀ ਸੇਪੀਐਸਐਲ ਵਿੱਚ ਇੱਕ ਇਹੋ ਜਿਹਾ ਸਾਧਨ ਸੀ ਸਾਡੇ ਕੋਲ ਇੱਕ ਪ੍ਰਬੰਧਨ ਢਾਂਚਾ ਸੀ ਜਿਸ ਤੇ ਸਾਰਾ ਕੰਮ ਚੱਲ ਰੁਮਦਾਰ ਸੀ ਇੱਕ ਸਭ ਤੋਂ ਅੱਜ ਦੇ ਟਾਈਮ 'ਚ ਬੰਦੇ ਵਾਸਤੇ ਜਾਂ ਬੱਚੇ ਵਾਸਤੇ ਸਭ ਤੋਂ ਮੇਨ ਪ੍ਰੋਬਲਮ ਕੀ ਹੈ ਸਭ ਤੋਂ ਜ਼ਿਆਦਾ ਸੋਚਣ ਵਾਲੀ ਜਾਂ ਦਿੱਕਤ ਦੇਣ ਵਾਲੀ ਗੱਲ ਕੀ ਹੈ ਉਹਦੇ ਵਾਸਤੇ ਉਹਦਾ ਫਿਊਚਰ ਉਹ ਪੜ ਰਿਹਾ ਵੱਡਾ ਹੋ ਰਿਹਾ ਪਰ ਉਹਦਾ ਫਿਊਚਰ ਉਹਨੂੰ ਦਿਖ ਨਹੀਂ ਰਿਹਾ ਉਹ ਪੁਰਾਣੇ ਸਮੇਂ ਦੇ ਵਿੱਚ ਕੀ ਸੀ ਬੱਚੇ ਆਪਣੇ ਬਚਪਨ ਤੋਂ ਲੈ ਕੇ ਆਪਣੀ ਜਵਾਨੀ ਤੱਕ ਆਪਣੇ ਘਰ ਦੇ ਕਮਾਂਕਾਰਾਂ ਨੂੰ ਦੇਖਦੇ ਆਉਂਦੇ ਆਪਣੇ ਪਿਤਾ ਪੁਰਖੀ ਕਮਾਂਧੀਆਂ ਨੂੰ ਦੇਖਦੇ ਆਉਂਦੇ ਇਹ ਦੇਖਦੇ ਦੇਖਦੇ ਜਾਣਦੇ ਜਾਣਦੇ ਹੀ ਉਹ ਹੌਲੀ ਹੌਲੀ ਚੱਕੇ ਕਾਰੀਗਰ ਬਣ ਜਾਂਦੇ ਤੇ ਆਪਣੇ ਹੱਥ ਜੱਸ ਪਾ ਲੈਂਦੇ ਤੇ ਉਹ ਇਹੀ ਪ੍ਰਬੰਧਨ ਇਹੀ ਉਹਨਾਂ ਦਾ ਹੱਥ ਜੱਸ ਜਾਂ ਕਾਰੀਗਰ ਬਣਾ ਹੁੰਦਾ ਸੀ ਜਿਹੜਾ ਉਹਨਾਂ ਦੇ ਉਹਨਾਂ ਦੀ ਵੀ ਅੱਗੇ ਪੀੜ੍ਹੀਆਂ ਨੂੰ ਚਲਾਉਣ 'ਚ ਉਹਨਾਂ ਦੀ ਮਦਦ ਕਰਦਾ ਬੱਚਿਆਂ ਨੂੰ ਪਾਲਣ ਦੀ ਮਦਦ ਕਰਦਾ ਆਪਣੇ ਘਰਬਾਰ ਨੂੰ ਆਪਣੀਆਂ ਰਿਸ਼ਤੇਦਾਰਾਂ ਨਾਲ ਵਰਤਣ ਨੂੰ ਉਹਨਾਂ ਦੀ ਮਦਦ ਕਰਦਾ ਹੁਣ ਇੱਕ ਬੱਚਾ ਜਦੋਂ ਵੀ 5-7 ਸਾਲ ਦਾ 8 ਸਾਲ ਦਾ ਹੋ ਜਾਂਦਾ ਸੀ ਪਾਣੀ ਪੰਜਾਬ ਵਿੱਚ ਬਹੁਤ ਗੱਭਰੂ ਲੱਗਦਾ ਸੀ ਕਿਉਂਕਿ ਘਰੇ ਸਭ ਕੁਝ ਉਹਦਾ ਦੁੱਧ ਪਾਣੀ ਨਸੀ ਜੋ ਸਾਡੀ ਮੇਨ ਖਰਾਕ ਸੀ ਉਹ ਹੁੰਦੀ ਸੀ ਹਰ ਘਰੇ ਮਿਲ ਜਾਂਦੀ ਸੀ ਮਾੜੀ ਤੋਂ ਮਾੜੀ ਘਰੇ ਹੁਣ ਬੱਚਾ ਆਪਣੇ ਕੱਟਰ ਨੂੰ ਕੁੱਦੰਦੇ ਨਾਲ ਨਾਲ ਮਾਪਿਆਂ ਨਾਲ ਕੰਮ ਵੀ ਕਰਾਉਂਦਾ ਆਪਣੇ ਪਿਤਾ ਪੁਰਖੀ ਕੰਮ ਧੰਦੇ ਨੂੰ ਵੀ ਕਰਦਾ ਚਾਹੇ ਕੋਈ ਹੋਰ ਵੀ ਕਰ ਲੈਂਦਾ ਪਰ ਕਰਦਾ ਲਾਜ਼ਮੀ ਸੀ ਛੱਡਦਾ ਨਹੀਂ ਸੀ ਕੰਮ ਜੋ ਬੱਚੇ ਪੜ ਪੜਨ ਵੀ ਜਾਂਦੇ ਸੀ ਬਥੇਰੇ ਬੱਚੇ ਪੜਨ ਜਾਂਦੇ ਸੀ ਜੋ ਮਦਰੱਸਿਆਂ 'ਚ ਅੰਦਰਾਂ 'ਚ ਜਾਂ ਉਹਦੇ ਵਿਦਿਆਲਿਆ ਸਿਸਟਮ ਜੋ ਵੀ ਹੁੰਦਾ ਸੀ ਉਹਨਾਂ ਦੇ ਗੁਰੂਪਾਲ ਕਹਿ ਸਕਦੇ ਆਪਾਂ ਉਹਨਾਂ ਨੂੰ ਉਹਨਾਂ 'ਚ ਮੌਲਵੀ ਪੜਾਉਂਦੇ ਸੀ ਬੜੀਆਂ ਪਸ਼ਾਵਾਂ ਬੱਚੇ ਪੜ੍ਹਦੇ ਸੀ ਉਹ ਪੜਨ ਵੀ ਜਾਂਦੇ ਸੀ ਪਰ ਨਾਲ ਨਾਲ ਉਹ ਘਰ ਦੇ ਕੰਮਾਂ ਧੰਦਿਆਂ ਵੱਲ ਕੋਲੋਂ ਨਾ ਧਿਆਨ ਚ। ਉਹਨੂੰ ਬਚਪਨ ਉਹਨਾਂ ਦਾ ਕਿਵੇਂ ਬੀਤਦਾ ਸੀ। ਉਹ ਆਪਣੇ ਘਰਾਂ ਦੇ ਪਿੰਡਾਂ ਵਿੱਚ ਆਸੇ-ਪਾਸੇ ਜੋ ਖੁੱਲੇ ਥਾਂ ਹੁੰਦੇ ਸੀ ਉੱਥੇ ਉਹ ਨੱਚਦੇ, ਗਾਉਂਦੇ, ਖੇਡਦੇ, ਕੁੱਦਦੇ ਪਾਣੀਆਂ 'ਚ ਛਾਲਾ ਮਾਰਦੇ, ਚੁੱਗੀਆਂ ਲਾਉਂਦੇ ਵੱਡੇ ਹੁੰਦੇ। ਉਹਨਾਂ ਦੇ ਜੁੱਸੇ ਵੀ ਤਕੜੇ ਬਣ ਜਾਂਦੇ ਸੀ ਜੀ ਨਾਲ। ਉਹ ਖਾਣ-ਪੀਣ ਤੇ ਖੇਡਣਾ-ਕੁੱਦਣਾ ਬੱਚੇ ਵਾਸਤੇ ਬਹੁਤ ਲਾਭਦਾਇਕ ਹੁੰਦਾ। ਉਹ ਇਸੇ ਤਰ੍ਹਾਂ ਆਪਣੇ ਬਚਪਨ ਨੂੰ ਦੇ ਬਚਪਨ ਦਾ ਲਗਦਾ ਤੇ ਜਿਵੇਂ ਉਹ ਵੱਡੇ ਹੋ ਜਾਂਦੇ ਆਪਣੇ ਮਾਪਿਓ ਦੇ ਪਿਤਾ ਪਰਿਵਾਰਕ ਕੰਮਾਂ ਨੂੰ ਬਣਾ ਕੇ ਉਹ ਵਧੀਆ ਕਾਰੀਗਰ ਵੀ ਬਣ ਜਾਂਦੇ ਚਾਹੇ ਉਹ ਕਾਰੀਗਰ ਪੁਣਾ ਇਹ ਨਹੀਂ ਹੁੰਦਾ ਕਿ ਕੋਈ ਲੱਕੜ ਦਾ ਕੰਮ ਨਹੀਂ ਸਿੱਖੂਗਾ ਚਾਹੇ ਉਹ ਹੀ ਕਾਰੀਗਰ ਬਣੂਗਾ ਚਾਹੇ ਲੋਹੇ ਦਾ ਕੰਮ ਸਿੱਖੂ ਉਹ ਕਾਰੀਗਰ ਬਣੂ ਨਹੀਂ ਕਾਰੀਗਰ ਤਾਂ ਤੁਹਾਡੇ ਹੱਥ ਚੱਸਾ ਚਾਹੇ ਉਹ ਖੇਤੀਬਾੜੀ ਹੈ ਚਾਹੇ ਤੁਸੀਂ ਹਲਵਾਈ ਆ ਚਾਹੇ ਤੁਹਾਡੀ ਦੁਕਾਨਦਾਰੀ ਹੈ ਚਾਹੇ ਤੁਸੀਂ ਕੱੜ ਦਾ ਕੰਮ ਕੋਈ ਵੀ ਹੈ ਤੁਹਾਡੇ ਹੱਥ ਦੇ ਵਿੱਚ ਕਿਹੜੀ ਚੀਜ਼ ਦਾ ਜਸ ਤੁਸੀਂ ਲੈ ਲਿਆ ਇਹ ਕਾਰੀਗਰੀ ਹੈ ਤੇ ਇਹਦੇ ਵਿੱਚ ਹਰ ਬੱਚਾ ਉਦੋਂ ਨਿਪੁੰਨ ਹੋ ਜਾਂਦਾ ਸੀ ਟਾਈਮ ਨਾਲ ਸਮੇਂ ਤੋਂ ਪਹਿਲਾਂ ਹੀ ਉਹਦੇ ਵਿੱਚ ਆਪਣੇ ਵਿਖ ਨੂੰ ਲੈ ਕੇ ਕੋਈ ਇਦੀ ਖਾਸ ਚਿੰਤਾ ਦੇਖਣ ਨੂੰ ਨਹੀਂ ਮਿਲਦੀ ਸੀ ਉਸੇ ਹੱਥ ਜਸ ਦੇ ਉਸੇ ਕਾਰੀਗਰ ਦੇ ਕਾਰੀਗਰ ਦੀ ਸਿੱਖ ਤੋਂ ਦੇ ਮਾਪਿਆਂ ਦਾ ਵਿਆਹ ਕਰਦੇ ਤੇ ਉਹਦੀਆਂ ਆਉਣ ਵਾਲੀਆਂ ਪੀੜੀਆਂ ਵੀ ਉਸੇ ਹੀ ਕਾਰੀਗਰ ਦੇ ਸਿੱਖ ਤੇ ਉਵੇਂ ਹੀ ਚੱਲਦੀਆਂ ਰਹਿ ਗਈਆਂ ਇਸ ਬਾਲਾਉਣਾ ਪੇਰੇ ਅਮਰ ਚੁੰਨੀ ਪੈਂਦੇ ਸੀ ਹੁਣ ਪਹਿਲਾ ਬਚਪਨ ਦਾ ਪਹਿਲੂ ਸੀ ਉਹਦਾ ਜਿਹੜਾ ਉਹ ਸੀਗਾ ਉਹਦਾ ਨੱਚਣਾ ਖੇਡਣਾ ਖੇਡਣਾ ਖੁੱਲੇ ਮੈਦਾਨਾਂ ਦੇ ਵਿੱਚ ਭੱਜਣਾ ਦਰਖਤਾਂ ਤੇ ਚੜ੍ਹਨਾ ਕਲੋਨਾ ਕਰਨੀਆਂ ਕੁੱਕਾਂ ਮਾਰਨੀਆਂ ਇਹ ਪਹਿਲੂ ਸੀ ਸਾਡੇ ਇੱਕ ਪੰਜਾਬ ਦਾ ਦੂਜਾ ਪਹਿਲੂ ਜਿਵੇਂ ਉਹ ਜਵਾਨ ਹੁੰਦਾ ਮੇਲਿਆਂ 'ਚ ਛਿੰਜਾਂ 'ਚ ਦੌੜਾਂ 'ਚ ਉਹ ਹਿੱਸਾ ਲੈਂਦਾ ਮੇਲਿਆਂ 'ਚ ਕੋਕੂ ਕਦੇ ਨੱਚਦੇ ਗਾਉਂਦੇ ਜਾਂਦੇ ਢੋਲ ਵੱਜਦੇ ਸਾਡੇ ਰਵਾਇਤੀ ਮਠਿਆਈਆਂ ਜੋਸੀਆਂ ਉਹਨਾਂ ਨੂੰ ਖਾਂਦੇ ਚਾਦਰੇ ਪਾਉਂਦੇ ਘੁਰਤੇ ਪਾਉਂਦੇ ਤੁਰਲੇ ਵਾਲੀਆਂ ਪੱਗਾਂ ਕੈਂਠੇ ਅੱਖਾਂ 'ਚ ਸੁਰਮਾ ਜਿਵੇਂ ਉਹ ਅਰਜੰਟ ਢਿੱਲੋਂ ਨੇ ਗਾਣੇ 'ਚ ਕਿਹਾ ਸੀ ਅੱਖਾਂ ਪਾ ਕੇ ਸੁਰਮਾ ਸੁਰਮਾ ਪਾ ਕੇ ਅੱਖਾਂ ਸਿਨੀਆਂ ਉਹ ਇਸੇ ਤਰ੍ਹਾਂ ਹੀ ਆਪਣਾ ਇਹ ਦੂਜਾ ਪਹਿਲੂ ਪੂਰਾ ਕਰਦੇ ਇਦਿਚ ਫੇਰ ਸਾਨੂੰ ਪੰਜਾਬ ਜਿਵੇਂ ਉਹਦੇ ਬਚਪਨ ਦੇ ਵਿੱਚ ਨੱਚਦਾ ਦਿਸਦਾ ਸੀਗਾ ਤੂੰ ਉਹਦੇ ਜਵਾਨੀ ਚ ਵੀ ਸਾਨੂੰ ਨੱਚਦਾ ਦਿਸਦਾ ਸੀ ਤੇ ਇਸੇ ਤਰ੍ਹਾਂ ਤੀਜਾ ਪਹਿਲੂ ਇਹ ਸੀ ਕਿ ਸੇਪੀ ਦੇ ਨਾਲ ਉਹ ਹਰ ਬੱਚਾ ਹਰ ਜਵਾਨ ਜੋ ਵੀ ਕੰਮ ਧੰਦੇ ਨਾਲ ਕਾਰੀਗਰੀ ਨਾਲ ਜੁੜਿਆ ਹੁੰਦਾ ਸੀ ਉਹ ਇੱਕ ਦੂਜੇ ਨਾਲ ਵਰਤਦਾ ਇੱਕ ਦੂਜੇ ਨਾਲ ਸਾਂਝ ਪਾਉਂਦੇ ਇੱਕ ਦੂਜੇ ਦੇ ਦੁੱਖਾਂ ਸੁੱਖਾਂ ਜਾਣਦੇ ਆਹੀ ਹਰ 10-15 ਕਿਲੋਮੀਟਰ ਦੇ ਵਿੱਚ ਲੋਕਾਂ ਦਾ ਰਹਿਣ ਸਹਿਣ ਖਾਣ ਪੀਣ ਇੱਕੋ ਜਿਹਾ ਹੋਣ ਲੱਗਦਾ ਹੁੰਦਾ ਸੀ ਉਹਨਾਂ ਦੀ ਬੋਲੀ ਉਹਨਾਂ ਦਾ ਰਹਿਣ ਸਹਿਣ ਉਹਨਾਂ ਦਾ ਖਾਣ ਪੀਣ 10-15 ਕਿਲੋਮੀਟਰ ਦੇ ਵਿੱਚ 20 ਕਿਲੋਮੀਟਰ ਦੇ ਵਿੱਚ ਇੱਕੋ ਜਿਹਾ ਹੁੰਦਾ ਸੀ ਕਿਉਂਕਿ ਉਹ ਕਸਬਾ ਇੱਕ ਦੂਜੇ ਨਾਲ ਬਹੁਤ ਹੱਦ ਤੱਕ ਨੇੜੇ ਜੁੜਿਆ ਹੁੰਦਾ ਸੀ ਇਹ ਇਹੀ ਸਾਡਾ ਮੇਨ ਮਡਲਾ ਟਾਂਚਾ ਸੀ ਸਾਡੇ ਕੋਲੇ ਕੋਈ ਐਡਾ ਫਿਕਰ ਨਹੀਂ ਸੀਗਾ ਕਿ ਅਸੀਂ ਵੱਡੇ ਹੋ ਕੇ ਕੀ ਕਰਾਂਗੇ ਜਿਹੜਾ ਕਿ ਸਾਨੂੰ ਆਹ ਪਿਛਲੇ ਜ਼ਿਆਦਾ ਤੋਂ ਅੰਦਾਜ਼ ਜ਼ਿਆਦਾ 20-25 ਸਾਲਾਂ ਸਾਨੂੰ ਦੇਖਣ ਨੂੰ ਮਿਲ ਜਾਂਦਾ ਹੁਣ ਮੇਰੀ ਕਹਾਵਤ ਸੀ ਮਾੜਾ ਕਿਰਦਾਰ ਚਾਹੇ ਜਿੰਨੇ ਵੀ ਹੁਸਨ ਵਾਲਾ ਹੋਵੇ ਹੁਣ ਅੱਜ ਦੇ ਟਾਈਮ 'ਚ ਸਾਡੇ ਕੋਲੇ ਹੁਸਨ ਬਹੁਤ ਹੈ ਸਾਡੇ ਕੋਲ ਸਾਫ ਸਹੀ ਬਹੁਤ ਹੈ ਸਾਡੇ ਕੋਲੇ ਫੈਸ਼ਨ ਬਹੁਤ ਹੈ ਸਾਡੇ ਕੋਲੇ ਬ੍ਰਾਂਡ ਬਹੁਤ ਹੈ ਪਰ ਸਾਡੇ ਕਿਰਦਾਰ ਮਾੜੇ ਹੋ ਗਏ ਮਾੜੇ ਕਿਰਦਾਰ ਵਾਲੇ ਕਾਤੇ ਮਹਿਲਾ ਚ ਨਹੀਂ ਬੈਠਿਆਗਾ। ਕੌਣ ਇਹ ਮਾੜਾ ਹੋਣ ਦਾ ਕਾਰਨ ਕੀ ਆ? ਇਹ ਤੇ ਮੇਰਾ ਸਿੱਧਾ ਸਿੱਧਮ ਸਿੱਧਾ ਇੱਕ ਇੱਕੋ ਹੀ ਜਵਾਬ ਹੈ ਪੜਾਈ। ਬਿਲਕੁਲ ਪੜਾਈ ਤਾਂ ਜੋ ਹੈ ਸੀ ਹੈ। ਅੱਜ ਦੇ ਪੁਰਾਣੇ ਟਾਈਮਾਂ ਜਿਵੇਂ ਸੀ। ਪਰ ਪੁਰਾਣੇ ਟਾਈਮਾਂ ਦੇ ਵਿੱਚ ਪੜ੍ਹਨ ਦੇ ਨਾਲ ਨਾਲ ਆਪਣੇ ਘਰੇਲੂ ਕਿਤੇ ਜਾਂ ਜੋ ਵੀ ਉਹ ਕਰਨਾ ਚਾਹੁੰਦਾ ਉਹ ਕਰਦੇ ਸੀ। ਅਸੀਂ ਉਹ ਛੱਡਤਾ ਅਸੀਂ ਹੁਣ ਇੱਥੇ ਕੋਈ 10 ਪੜਿਆ ਕੋਈ 12 ਪੜਿਆ ਕੋਈ ਬੀਏ ਪੜਿਆ ਕੋਈ ਬੀਐਸਸੀ ਕੀਤੀ ਹੈ ਕੋਈ ਬੀਕਾਮ ਕੀਤੀ ਹੈ ਸਾਰੇ ਦੇ ਸਾਰੇ ਆਪਣੇ ਦਿਮਾਗ 'ਚ ਇੱਕ ਅਫਸਰ ਬਣ ਗਏ ਟਾਈਮ ਨਾਲ ਤੇ ਆਪਣੇ ਹੀ ਕਰਦਿਆਂ ਨਾਲ ਆਪਣੇ ਹੀ ਪਿੰਡ ਵਾਲੇ ਨਾਲ ਆਪਣੇ ਹੀ ਯਾਰਾ ਦੋਸਤਾਂ ਨਾਲ ਆਪਣੇ ਹੀ ਚਾਚੇ ਤਾਇਏ ਦੇ ਚੁਆਖਾਂ ਨਾਲ ਇੱਕ ਰੇਸ ਲੱਗ ਗਈ ਕਿ ਮੈਂ ਇਹਨਾਂ ਤੋਂ ਹਾਰ ਨਾ ਜਾਵਾਂ ਹਾਰਨਾ ਹੁਣ ਉਹ ਪਹਿਲਾਂ ਹੀ ਹਾਤੋਂ ਦੀ ਪਹਿਲੇ ਹੋਈ ਪਈ ਹੁੰਦੀ ਹੈ ਨੌਕਰੀ ਹੈ ਨਹੀਂ ਕੰਮ ਪੰਦਾ ਹੈ ਨਹੀਂ 10-15000 ਦੀ ਨੌਕਰੀ ਉਹ ਲੱਭਦਾ ਫਿਰਦਾ ਕਿਉਂਕਿ ਉਹਨੂੰ ਸੂਟ ਬੂਟ ਪੌਨ ਨੂੰ ਮਿਲ ਜੇ ਟਾਈ ਲੋਨ ਨੂੰ ਮਿਲ ਜੇ ਸ਼ਾਇਦ ਛੋਟੇ ਮੋਟੇ ਬ੍ਰਾਂਡ ਵੀ ਉਹ ਪਾ ਲੇ ਕਿਸੇ ਨੂੰ ਖਾ ਵੀ ਦੇਵੇ ਅੱਜ ਮੈਂ ਚਸ਼ਮਾ ਲਾਇਆ ਅੱਜ ਮੈਂ ਬੂਟ ਪਾਇਆ ਅੱਜ ਮੈਂ ਕੀਤਾ ਉਹ ਛਿੰਕੀ ਛਿੰਕੀ ਕੰਮ ਲੱਭਦਾ ਫਿਰਦਾ ਪਰ ਰੇਸ ਉਹਦੀ ਕਿੱਥੇ ਲੱਗੀ ਰੇਸ ਉਹਦੀ ਉਹ ਸਾਡੇ ਆਪਣਿਆਂ ਨਾਲ ਹੀ ਲੱਗੀ ਜਾਂ ਆਪਣੇ ਅੰਦਰ ਨਾਲ ਹੀ ਲੱਗੀ ਕਿਉਂਕਿ ਅਫਸਰਪੁਣਾ ਪੈਦਾ ਹੋ ਗਿਆ ਅਫਸਰਪੁਣਾ ਪੈਦਾ ਹੋਣ ਦਾ ਕਾਰਨ ਕੀ ਹੋਇਆ ਸਾਡੇ ਵੀ ਜਿਵੇਂ ਮੇਰੇ ਵੀ ਬਚਪਨ ਚ ਹੁੰਦਾ ਰਿਹਾ ਕਿ ਮੇਰੇ ਵੀ ਮਾਪਿਓ ਮੈਨੂੰ ਆਮ ਤੌਰ ਤੇ ਕਹਿ ਦਿੰਦੇ ਸੀ ਚਾ ਉਹ ਹੀ ਪੜ ਲ ਲੈ ਜਾ ਕੰਮ ਅਸੀਂ ਕਰ ਲਾਂ ਤੇ ਆਪਾਂ ਵੀ ਜਾ ਕੇ ਬਹਿ ਜਾਂਦੇ ਸੀ ਕਿ ਆਪਾਂ ਤਾਂ ਐਡਵੋਕੇਟ ਹੀ ਬਣਨਾ ਬਾਈ ਠੀਕ ਹੈ ਆਪਾਂ ਨੂੰ ਕੰਮ ਕਰਨ ਦੀ ਵੀ ਲੋੜ ਹੈ ਪਰ ਜਿਵੇਂ ਜਿੰਨੇ ਉਹ ਐਡਵੋਕੇਟ ਸਾਹ ਵੱਡੇ ਹੁੰਦੇ ਆ ਉਹ ਬਣਨਾ ਤਾਂ ਅੱਜ ਬਾਅਦ ਦੀ ਗੱਲ ਹੈ ਨਾ ਵੱਡੇ ਹੁੰਦੇ ਆ ਪੜਦੇ ਆ ਫੀਲਿੰਗ ਬੰਦ ਚ ਉਹਨਾਂ ਦੇ ਹੋ ਕੀ ਆ ਪੱਕੀ ਕਿ ਅਸੀਂ ਛੋਟੇ ਮੋਟੇ ਕੰਮਾਂਾਸਤੇ ਤਾਂ ਹੈ ਹੀ ਨਹੀਂ ਠੀਕ ਹੈ ਉਹ ਹੁਣ ਕੀ ਕਰਦਾ ਹੈ ਜਿਵੇਂ ਜਿਵੇਂ ਉਹ ਪੜਾਈ ਆਪਣੀ ਪੂਰੀ ਕਰਦਾ ਹੈ ਫਿਰ ਉਹਨੂੰ ਕੰਮ ਨਹੀਂ ਮਿਲਦਾ ਉਸ ਟਾਈਪ ਦਾ ਜਿਹੜਾ ਉਹ ਫੀਲਿੰਗਾਂ ਚੱਕੀ ਫਿਰਦਾ ਸੀ ਉਹ ਕੰਮ ਉਹਦੇ ਵਾਸਤੇ ਹੈ ਹੀ ਨਹੀਂ ਕਿਤੇ ਇਸ ਚੱਕਰ ਚ ਉਹ ਫਿਰ ਆਪਣੇ ਮਨ ਅੰਦਰ ਇੱਕ ਆਪਣੇ ਦਿਮਾਗ ਅੰਦਰ ਕਰੇਸ ਲਾਉਂਦਾ ਹੈ ਇੱਕ ਦੂਜੇ ਨਾਲ ਆਪਣੇ ਹੀ ਘਰ ਦੇ ਨਾਲ ਆਪਣੀ ਚਾਚੇ ਤਾਇਆ ਨਾਲ ਆਪਣੇ ਚਾਚੇ ਤਾਇਏ ਦੇ ਜਵਾਕਾਂ ਨਾਲ ਆਪਣੀ ਪਿੰਡ ਦੇ ਜਵਾਕਾਂ ਨਾਲ ਆਪਣੇ ਯਾਰਾਂ ਦੋਸਤਾਂ ਨਾਲ ਉਹ ਉਹਨਾਂ ਨੂੰ ਉਹਨਾਂ ਤੋਂ ਅੱਗੇ ਲੰਘ ਨੂੰ ਫਿਰਦਾ ਉਹ ਉਹਨਾਂ ਤੋਂ ਦੂਜਾ ਉਹ ਉਹਨੂੰ ਤੋਂ ਕਰਨ ਨੂੰ ਫਿਰਦਾ ਇੱਕ ਦੂਜੇ ਨਾਲ ਪਰ ਹਾਰਿਓ ਸਾਦੀ ਹੈ ਹਾਰਨ ਦਾ ਕਾਰਨ ਹਾਰਿਓ ਮੈਂ ਕਿਉਂ ਕਹਿੰਨਾ ਕਿਉਂਕਿ ਦੋ ਦੋ ਜਣੇ ਫਿਰਦੇ ਆ ਜਿਵੇਂ ਨਾਸ਼ਾ ਕਰਦੇ ਹੋ ਗਾ ਮੋਬਾਈਲਾਂ 'ਚ ਸਿਰ ਦਿੱਤੇ ਆ ਕਿਸੇ ਨੂੰ ਕੋਈ ਹੱਸਣਾ ਨਹੀਂ ਕੋਈ ਕੁੱਪਣਾ ਨਹੀਂ ਕੋਈ ਚੀਕਣਾ ਨਹੀਂ ਕੋਈ ਨੱਚਣਾ ਨਹੀਂ ਕੋਈ ਇਕੱਠੇ ਹੋ ਕੇ 15-20 ਜਣਨ ਨੇ ਹੱਥ ਨੇ ਖੇਡਣਾ ਨਹੀਂ ਕੰਦੀ ਮੈਂ ਟਾਸਕਟ ਨੂੰ ਖੇਡ ਨਹੀਂ ਮੰਨਦਾ ਪਰ ਸ਼ਾਮ ਨੂੰ ਜਾਂ ਅੱਤ ਨੇ ਅੱਜ ਕੱਲ੍ਹ ਵੀ ਪਿੰਡਾਂ 'ਚ ਥੋੜੇ-ਬਹੁਤ ਕਿੱਥੇ ਕਿੱਥੇ ਖੇਡੀ ਜਾਂਦੀ ਆ ਐਡਾ ਹੋਰ ਵੀ ਬਤੌਰ ਬਹੁਤ ਸੀ ਸਾਡੇ ਕੋਲ ਤੇ ਇਕੱਠੇ ਹੋਣ ਦੀ ਗੱਲ ਕਰਦਾ ਬਸ ਤੇ ਅਸੀਂ ਉਹ ਵੀ ਛੱਡਤਾ ਅਸੀਂ ਕੀ ਕਰਦੇ ਆ ਆਪਣੇ ਮੁੰਡੇ-ਕੁੰਡੇ ਨਿਕਲਦੇ ਆ ਉਹ ਇਸ ਤਰ੍ਹਾਂ ਤੁਰਦੇ ਜਿਵੇਂ ਉਹਨਾਂ ਦੇ ਪੈਰ ਤੇ ਮਿੱਟੀ ਨਾਲ ਲੱਗ ਜੀ ਬਾਹਰ ਨਿਕਲਦੇ ਆ ਤੇ ਚਾਹਦੇ ਆ ਮੋਬਾਈਲ ਚ ਸਰ ਦੇਖੇ ਕਿਤਨੇ ਕਿਤੇ ਕੁਰਸੀ ਤੇ ਕਿਤਨੇ ਕਿਤੇ ਗਰਾਊਂਡ ਦੀਆਂ ਪੌੜੀਆਂ ਦੇ ਉੱਤੇ ਬਹਿ ਜਾਂਦੇ ਆ ਦੇਖੋ ਤੇਰੀ ਲਾ ਨੂੰ ਨਾ ਮੁੜੇ ਆ ਕਿਸੇ ਨਾ ਬਲਾਉਂਡ ਕਿਸੇ ਨਾ ਖਾਸ ਬੋਲਦੇ ਨਹੀਂ ਕਿਸੇ ਨਾ ਵਰਤਦੇ ਨਹੀਂ ਕੁਝ ਵੀ ਨਹੀਂ ਆ ਲੱਗਦਾ ਕੁ ਸਾਂਝੀ ਲਤਾਂ ਵਿੱਚ ਮਰ ਗਈ ਹੁੰਦੀ ਆ ਆ ਲੱਗਦਾ ਕਿੰਨਾ ਫਰਤੀ ਨਫਰਤ ਪਰ ਗਈ ਹੁੰਦੀ ਆ ਇਸ ਨੂੰ ਵੇਖੇ ਕੋਈ ਰਾਜ਼ੀ ਨਹੀਂ ਹੋਇਆ ਹੋ ਰਿਹਾ ਜੇ ਕੋਈ ਚੰਗਾ ਖੇਡ ਰਿਹਾ ਉਹਨੂੰ ਕੋਈ ਇਹ ਨਹੀਂ ਕਹਿ ਰਿਹਾ ਕਿ ਤੂੰ ਚੰਗਾ ਖੇਡ ਰਿਹਾ ਜੇ ਕੋਈ ਚੰਗਾ ਪੜ ਰਿਹਾ ਉਹਨੂੰ ਇਹ ਨਹੀਂ ਕਹਿ ਰਿਹਾ ਤੂੰ ਚੰਗਾ ਪੜ ਰਿਹਾ ਜੇ ਕੋਈ ਚੰਗੀ ਕਾਰਗੁਜ਼ਾਰੀ ਕਰ ਰਿਹਾ ਆਪਣੇ ਕੰਮ ਤੋਂ ਵਿੱਚ ਉਹਨੂੰ ਇਹ ਨਹੀਂ ਕਹਿ ਰਿਹਾ ਕੋਈ ਵਧੀਆ ਕਾਰਗੁਜ਼ਾਰੀ ਕਰ ਰਿਹਾ ਹਾਂ ਉਹਦੇ ਤੋਂ ਦੂਰ ਹੋ ਰਿਹਾ ਇਹ ਤਾਂ ਆਪਣੇ ਨਾਲ ਅੱਗੇ ਲੰਘਣ ਦਾ ਚਾਂਸ ਬਣ ਗਿਆ ਇਹ ਤਾਂ ਜੇ ਇਹ ਸਾਰਾ ਕੁਝ ਸਹੀ ਤਰੀਕੇ ਨਾਲ ਕਰਦਾ ਰਿਹਾ ਤਾਂ ਜਿਹਦੇ ਕੋਲੇ ਪੱਤਨ ਤੋਂ ਹੀ ਉਹਨੂੰ ਚਾਰਜਲਡ ਮਿਲੇ ਹੋਏ ਆ 10 20 ਕਿੱਲੇ ਪਟੰਡਰਾ ਕਿੱਲੇ 20 ਕਿੱਲੇ ਪਹਿਲਾਂ ਤੋਂ ਹੀ ਆਉਂਦੇ ਆ ਉਹ ਆਪਣੇ ਇੱਕ ਲੱਕ ਟਸ਼ਨ ਚੀ ਆ ਉਹਨੂੰ ਜੇ ਕੋਈ ਆਸ-ਪਾਸੇ ਉਹਦੇ ਹੁਣੇ ਤੋਂ ਕਾਮਯਾਬ ਹੋਇਆ 5-7 ਸਾਲ ਵਾਲਾ ਬੰਦਾ ਮਿਲ ਜਾਂਦਾ ਹੈ ਉਹ ਉਹਦੇ ਤਾਂ ਮੈਂ ਦੇਖਿਆ ਕਈ ਵਾਰੀ ਵੀ ਉਹ ਤਾਂ ਕੱਪੜੇ ਜਿਹੜੇ ਅੱਗ ਲੱਗ ਜਾਂਦੀ ਆ ਉਹਦੇ ਬਰਦਾਸ਼ਤ ਨਹੀਂ ਹੁੰਦਾ ਠੀਕ ਇਹ ਤਾਂ ਕੋਲ ਤਾਂ ਪਛ ਵੀ ਨਹੀਂ ਸੀ ਜਨ ਇਹ ਅੱਜ ਕਾਰਾਂ ਕਵੇਲੇ ਬੰਦਾ ਮੇਰੇ ਬਰਾਬਰ ਇਹ ਵੀ ਹੋ ਗਿਆ ਇਹੇ ਚੀਜ਼ ਬੱਚਿਆਂ ਚ ਹੋ ਗਈ ਹੈ ਨਾ ਅਸੀਂ ਉਹਨਾਂ ਨੂੰ ਮੀਂਹ ਚਾਣੋਂ ਦਿੰਦੇ ਆ ਨਾ ਅਸੀਂ ਉਹਨਾਂ ਨੂੰ ਮਿੱਟੀ ਚ ਖੇਡਣ ਦਿੰਦੇ ਆ ਨਾ ਅਸੀਂ ਮੁਕੰਨਾ ਛੱਡਦੇ ਆ ਡਰ ਸਾਡੇ ਅੰਦਰ ਬੈਠ ਗਿਆ ਡਰ ਅੱਜ ਦੇ ਟਾਈਮ ਚ ਹੈ ਵੀ ਮੰਨਦਾ ਵੀ ਆ ਪਰ ਇੰਨਾ ਵੀ ਨਹੀਂ ਸੀਗਾ ਕਿ ਅਸੀਂ ਕੋਲੇ ਬਹਿ ਕੇ ਉਹਨਾਂ ਨੂੰ ਖੜਾ ਵੀ ਨਾ ਸਕੀ ਇੰਨਾ ਵੀ ਨਹੀਂ ਸੀਗਾ ਅਸੀਂ ਉਹਨੂੰ ਇੰਨਾ ਵੀ ਨਹੀਂ ਆ ਕਿ ਅਸੀਂ ਉਹਨੂੰ ਆਪਣੇ ਇਹ ਤਾਂ ਕੋਈ ਕੰਮ ਤਾਂ ਨਹੀਂ ਸਿਖਾਣਾ ਸਕੇ। ਘੱਟੋ ਘੱਟ ਨੂੰ ਸਿਖਾ ਕੇ ਤਾਂ ਰੱਖੋ। ਜੇ ਉਹ ਨੂੰ 15000 ਰੁਪਿਆ 20000 ਰੁਪਿਆ ਦੇ ਘਰ ਦੇ ਕੰਮ ਤੋਂ ਬਣ ਸਕਦਾ ਹੈ ਉਹ ਬਾਹਰ ਕਿਤੇ ਹੱਥ ਤਾਂ ਨਾ ਮਾਰੇ। ਜੇ 10000 ਦੀ ਨੌਕਰੀ ਲੱਭਦਾ ਫਿਰਦਾ ਹੈ ਤੇ ਉਹਦੇ ਹਾਂ ਉਹਦੇ ਪਿਓ ਦਾਦੇ ਉਸੇ ਕੰਮ ਤੇ ਵੀ 25000 ਕਮਾ ਰਹੇ ਆ। ਉਹ ਆਪਣੇ ਪਿਓ ਦਾਦੇ ਨਾਲ ਨਹੀਂ ਕਮਾ ਸਕਦਾ। ਪਰ ਸਿਖਾਇਆ ਹੋਵੇ ਤਾਂ ਹੀ ਨਾ। ਇਸ ਖੌਨ ਦੀ ਕੋਸ਼ਿਸ਼ ਉਹਦੋਂ ਕਰਦੇ ਆ ਜਦੋਂ ਉਹ ਟਾਈਮ ਲੰਘ ਜਾਂਦਾ ਜਦੋਂ ਉਹਦੇ ਅਫਸਰ ਸ਼ਾਹੀ ਵਾਲਾ ਦਿਮਾਗ ਚ ਕੀੜਾ ਪੂਰਾ ਵੱਡਾ ਹੋ ਜਾਂਦਾ ਤੇ ਉਹ ਕਹਿੰਦਾ ਇਹ ਹਮਾਰੇ ਲਈ ਕੰਮ ਨਹੀਂ ਹੈ ਭਾਈ ਸਾਹਿਬ ਹਮੇ ਮਤ ਬੋਲਨਾ ਹਮ ਛੋਟੇ ਮੋਟੇ ਕੰਮ ਨਹੀਂ ਕਰਦੇ ਇਹ ਉਹਨੂੰ ਸਿਖਾਉਂਦੇ ਆ ਇਹ ਉਹਨੂੰ ਕੰਮ ਕਰਦੇ ਆ ਜਦੋਂ ਉਹਨੂੰ ਕੰਮ ਨਹੀਂ ਮਿਲਦਾ ਉਹ ਵਿਹਲਾ ਫਿਰਦਾ ਉਦੋਂ ਬਾਅਦ ਉਹਦੀ ਹੋਰ ਨਫਤ ਬਣਦੀ ਇਹ ਹੀ ਹਾਲ ਕੁੜਗਾਂ ਦਾ ਸਹੀ ਤੁਸੀਂ ਤੇ ਤਾਂ ਕਰਕੇ ਇਹ ਸਾਡਾ ਜੋ ਪੰਜਾਬ ਦਾ ਮੋਟਲਾ ਟਾਂਕਦਾ ਸੀ ਜੀਮੋ ਸੀਗੀ 25 ਸਾਲ ਪਹਿਲਾਂ ਆਪਣੇ ਅੱਖੀ ਦੇਖਿਆ ਸੀ ਜੌਲੇ ਜਾਗਦੇ ਇਦੋਂ ਅਸੀਂ ਅੱਜ ਵੀ ਯਾਦ ਕਰਦੇ ਆ ਸਾਡਾ ਕਾਲਜ ਚ ਰੁੱਕ ਭਰੇ ਆਉਂਦਾ ਸਾਡਾ ਖੂਨ ਛੱਡ ਜਾਂਦਾ ਕਿੰਨਾ ਖਾਏ ਹੋਏ ਕਿੱਥੇ ਗਿਆ ਪੰਜਾਬ ਕੀ ਹੋ ਗਿਆ ਪੰਜਾਬ ਇਹ ਇਹ ਸੇ ਕਰਕੇ ਹੋ ਗਿਆ ਕਿ ਅਸੀਂ ਆਪਣੇ ਕੰਮਾਂ ਨੂੰ ਛੱਡ ਕੇ ਹੋਰਾਂ ਚ ਜਵਲ ਭੱਜ ਪਏ ਚਾਹੇ ਤੁਸੀਂ ਬਾਹਰਲੇ ਮੁਲਕ ਚਲੇ ਜਾਓ ਕੈਨੇਡਾ ਚਲੇ ਜਾਓ ਕੁਛ ਵੀ ਚਲੇ ਜਾਓ ਚਾਹੇ ਤੁਸੀਂ ਕੁਝ ਕਿਵੇਂ ਵੀ ਰਹਿੰਦੇ ਹੋ ਤੁਹਾਨੂੰ ਕਿਵੇਂ ਵੀ ਲੱਗਦਾ ਪਰ ਤੁਹਾਡੇ ਕੋਲ ਦੇਸ਼ ਨਿਕਾਲਾ ਹੁਣ ਤੁਸੀਂ ਕਹੋਗੇ ਪੁਰਾਣੇ ਸਮੇਂ ਨਾਲੋਂ ਅੱਜ ਦੇ ਸਮੇਂ ਵਿੱਚ ਅਸੀਂ ਸੌਖੀ ਕਿੰਨੇ ਆ ਸਾਡੇ ਕੋਲ ਫ੍ਰਿਜ ਹੈ ਸਾਡੇ ਕੋਲ ਟੀਵੀ ਹੈ ਸਾਡੇ ਕੋਲ ਪੱਕੀ ਹੈ ਸਾਡੇ ਕੋਲ ਏਸੀ ਹੈ ਸਾਡੇ ਕੋਲ ਕਾਰਾਂ ਪਰ ਪੁਰਾਣੇ ਸਮੇਂ ਚ ਇਹਨਾਂ ਚੀਜ਼ਾਂ ਦੇ ਕਾਰਨ ਨਹੀਂ ਹੈ ਨਹੀਂ ਸੀ ਅੱਜ ਕਾਰਨ ਹੋਏ ਜਦੋਂ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈ ਗਈ ਤੋ ਕਾਰਨ ਨਹੀਂ ਪੈਦਾ ਹੋਏ ਸੀ ਗਰਮੀ ਦਾ ਚੱਟੇ ਹੋਰ ਚੀਤਾ ਗੈਸ ਦਾ ਚੁੱਲ੍ਹੇ ਦਾ ਤੇ ਉਹ ਚੱਲੀ ਗਿਆ ਕੰਮ ਵਧੀਆ ਕਿ ਹਰ ਪਾਸੇ ਹਰਿਆਲੀ ਠੰਡਾ ਸਭ ਕੁਝ ਵਧੀਆ ਮੌਸਮ ਸੀ ਨੱਚਣ ਗਾਉਣ ਵਾਲੇ ਮੌਸਮ ਸੀ ਆਧੇ ਨਾ ਚਿੰਦਨ ਜੁਰਤ ਤਾਂ ਪਈ ਕਿ ਇਹਨਾਂ ਦੇ ਕਾਰਨ ਪੈਦਾ ਕਰਦੇ ਹੁਣ ਵੀ ਮੈਂ ਇਹ ਨਹੀਂ ਕਹਿੰਦਾ ਵੀ ਅੱਜ ਵਾਲੀਆਂ ਚੀਜ਼ਾਂ ਨੂੰ ਛੱਡ ਦਿਓ ਇਹ ਸਾਰੀਆਂ ਚੀਜ਼ਾਂ ਸਾਡੇ ਵਾਸਤੇ ਜ਼ਰੂਰੀ ਬਣ ਗਈਆਂ ਸਾਡੀ ਜ਼ਿੰਦਗੀ ਦਾ ਅੰਗ ਬਣ ਜਾਂਦੀ ਹੈ ਕੋਈ ਵਿੱਚ 25-30 ਸਾਲਾਂ ਦੇ ਵਿੱਚ ਜਿਵੇਂ ਅਸੀਂ ਆਪਣੀ ਕੰਮਾਂ ਧੰਦਿਆਂ ਨੂੰ ਪਿਤਾ ਪੁਰਖੀ ਕੰਮ ਧੰਦਿਆਂ ਨੂੰ ਛੱਡਤਾ ਆਂ ਜਾਂ ਮੈਂ ਇਹ ਨਹੀਂ ਕਹਿੰਦਾ ਪਿਤਾ ਪੁਰਖੀ ਕਰੋ ਛੋਟੇ ਮੋਟੇ ਕੰਮ ਹਰ ਬੰਦੇ ਨੂੰ ਕਰਨੇ ਚਾਹੀਦੇ ਆ ਕੋਈ ਵੀ ਸਿੱਖੋ ਅੰਨੀ ਪੜਾਈ ਤੇ ਨਹੀਂ ਹੁਣ ਆਪਾਂ ਛੱਡਤੇ ਤਾਂ ਆਪਾਂ ਨੂੰ ਲੱਗਦਾ ਕਿ ਭਈਆਂ ਨੇ ਫੜ ਲਏ ਉਹ ਭਈਏ ਆ ਕੇ ਉਹ ਕੰਮ ਕਰਦੇ ਨਾ ਕਰਦੇ ਉਹ ਕਿਸੇ ਹਿਸਾਬ ਨਾਲ ਜਿਵੇਂ ਕਹਿੰਦੇ ਹੁੰਦੇ ਕੁਦਰਤ ਆਪਣਾ ਥਾਂ ਭਾਰੀ ਲੈਂਦੀ ਆ ਉਹ ਭਰਿਆ ਹੀ ਜਾਣਾ ਸ ਹੁਣ ਜਿੰਨਾ ਵੀ ਅਸੀਂ ਖਾਲੀ ਕਰ ਬੈਠੇ ਆ ਅਸੀਂ ਹੁਣ ਦੁਬਾਰਾ ਭਰ ਸਕਦੇ ਆ ਕਿਉਂਕਿ ਉਹ ਸਾਡੀ ਹੁਣ ਜ਼ਰੂਰਤ ਵੀ ਬਣ ਜਾਣਾ ਹਰ ਟਾਈਮ ਜਿੰਨਾ ਹੀ ਕੈਸ਼ ਫਲੋ ਸਾਡੇ ਕੋਲੇ ਹੁੰਦਾ ਸੀ ਪਹਿਲਾਂ ਉਹ ਹੁਣ ਤਕਰੀਬਨ ਖਤਮ ਹੈ ਤੇ ਸਰਕਾਰ ਨੇ ਸਾਡੇ ਵੱਧ ਜਮਾ ਕਰਨ ਤੇ ਟੈਕਸ ਨਾ ਜਮਾ ਕਰਨ ਤੇ ਟੈਕਸ ਵਧਾਉਣ ਤੇ ਰਿਸਪੈਕਸ ਸਭ ਕੁਝ ਲਾ ਦਿੱਤਾ ਤੇ ਹੁਣ ਸਾਨੂੰ ਉਹੀ ਚੀਜ਼ਾਂ ਤੇ ਦੁਬਾਰਾ ਆਉਣਾ ਹੀ ਪੈਣਾ ਸਾਨੂੰ ਪੰਜਾਬਾ ਪੁਰਾਣਾ ਪੰਜਾਬ ਕਬਾਲਾ ਉਹੀ ਮੁੱਢਲਾ ਢਾਂਚਾ ਸੀਪੀਆ ਲੈ ਕੇ ਹੀ ਆਉਣਾ ਪੈਣਾ ਤਾਂ ਕਿ ਸਾਡੀ ਜ਼ਿੰਦਗੀ 'ਚ ਇਹ ਬੋਝ ਨਾ ਰਹੇ ਕਿ ਸਾਡੇ ਕੋਲ ਸ਼ਾਮ ਨੂੰ ਰੋਟੀ ਕਿਵੇਂ ਆਉ। ਸਾਡੀ ਜ਼ਿੰਦਗੀ 'ਚ ਇਹ ਬੋਝ ਨਾ ਰਹੇ ਕਿ ਸਾਡੇ ਕੋਲੇ ਕੋਈ ਚੰਗੇ ਯਾਰ ਦੋਸਤ ਐ ਨਹੀਂ। ਸਾਡਾ ਨੱਚਣਾ-ਕੁੱਦਣਾ, ਪਿੱਠ ਪੰਗੜੇ, ਸਾਡੀਆਂ ਖੇਡਾਂ ਇਹ ਬੰਦ ਨਾ ਹੋਣ। ਬਾਕੀ ਸਾਰਾ ਜਿੰਦਾਂ ਬੰਦਾ ਚਲਾ ਲੈਂਦਾ। ਕਿਉਂਕਿ ਜਦੋਂ ਥੋਡੇ ਆਹ ਨਗਵਾਂਡ ਸੌ ਖਰਚ ਲੈਟ ਨਾ ਹੋਵੇ। ਤੁਹਾਨੂੰ ਲੱਗਦਾ ਵੀ ਉਸ ਚੀਜ਼ ਨਾਲ ਫਰਕ ਪਊਗਾ। ਸੇ ਸਾਰੇ ਆਪਨੇ ਇਕੱਠੇ ਹੋ ਕੇ ਮੰਡੀ ਡਾਕੇ ਗੱਲਾਂ ਬਾਤਾਂ ਮਾਰੋਗੇ ਥੜੀ ਤੇ ਬੈਠ ਕੇ ਗੱਲਾਂ ਬਾਤਾਂ ਮਾਰੋਗੇ ਕੱਖ ਫਰਕ ਨਹੀਂ ਪੈਂਦਾ ਤੇ ਅੱਜ ਜੇ ਅਸੀਂ ਚਲੋ ਬੱਚੇ ਵਿਦਮ ਕਰਨ ਪਚੈਤਾਂ ਵਿਦਮ ਕਰਨ ਕੋਈ ਪ੍ਰਾਣੇ ਸਿਆਣੇ ਬੁਜ਼ੁਰਗ ਵਿਦਮ ਕਰਨ ਇਹਨਾਂ ਚੀਜ਼ਾਂ ਨੂੰ ਲੈ ਕੇ ਤਾਂ ਉਹ ਕੋਈ ਜਗਾ ਦੇਣ ਬੱਚਿਆਂ ਨੂੰ ਜਿੱਥੇ ਕੰਮ ਸਿਖਾਏ ਜਾਣ ਐਤਵਾਰ ਨੂੰ ਜਾਂ ਸ਼ਾਮ ਨੂੰ ਦਿੱਲੀ ਇੱਕ ਦੋ ਘੰਟੇ ਲਾ ਕੇ ਉਹਨਾਂ ਨੂੰ ਕਾਰੀਗਰ ਬਣਾਇਆ ਜਾਵੇ ਜੋ ਬੱਚੇ ਸਿੱਖਣਾ ਚਾਹੁੰਦੇ ਆ ਨਹੀਂ ਸਿੱਖਣਾ ਚਾਹੁੰਦੇ ਛੋਟੇ ਬੱਚੇ ਨੂੰ ਉੱਚਣਾ ਥੋੜੀ ਹੁੰਦਾ ਉਹ ਹੱਥ ਜਸ ਦੇ ਵਿੱਚ ਕੋਈ ਨੁਕਸਾਨ ਥੋੜੀ ਆ ਜੋ ਨਾਲ-ਨਾਲ ਪੜ੍ਹੀ ਵੀ ਜਾਂਦਾ ਤੂੰ ਉਹਨੂੰ ਵਧੀਆ ਖੇਡ ਖੇਡ ਵਿੱਚ ਕੰਮ ਵੀ ਸਿਖਾ ਦਿਓ ਨਾਲ ਉਸੇ ਜਗ੍ਹਾ ਤੇ ਉਹ ਉਹਨਾਂ ਦੀ ਹੌਲੀ-ਹੌਲੀ ਇੱਕ ਇਹੋ ਜਿਹੀ ਸੇਪੀ ਤਿਆਰ ਕਰ ਦਿਓ ਕਿ ਇੱਕ ਦੂਜੇ ਨਾਲ ਉਹ ਜਿਹੜੀ ਚੀਜ਼ਾਂ ਅ ਵਟਾਉਣਗੇ ਇੱਕ ਸੇਪੀ ਕਰਨਗੇ ਤਾਂ ਉਹਨਾਂ ਦਾ ਆਪਸ ਵਿੱਚ ਉਹ ਪਿਆਰ ਵਧੂਗਾ ਉਹੀ ਪ੍ਰਬੰਧਨ ਨੂੰ ਦੁਬਾਰਾ ਲੈ ਕੇ ਆਉਣ ਚ ਆਪਾਂ ਸਫਲ ਹੋ ਜਾਗੇ ਮੈਨੂੰ ਲੱਗਦਾ ਕਿ ਸਾਨੂੰ ਅੱਜ ਤੋਂ 25 30 ਸਾਲ ਪਹਿਲਾਂ ਜਿੰ ਲੈਟ ਹੁੰਦੀ ਸੀ ਜਾਂ ਏਸੀ ਹੈ ਨਹੀਂ ਸੀ ਜਾਂ ਸਾਡੇ ਘਰੇ ਕਲਰ ਟੀਵੀ ਹੈ ਨਹੀਂ ਸੀ ਤਾਂ ਸਾਨੂੰ ਕੋਈ ਫਰਕ ਪੈਂਦਾ ਹੋਊਗਾ ਕਿਉਂਕਿ ਜਿਹੜੀ ਚੀਜ਼ ਹੈ ਆਸ-ਪਾਸੇ ਹੈ ਨਹੀਂ ਸੀ ਤਾਂ ਇੰਨਾ ਕੀ ਸਾਨੂੰ ਕੋਈ ਫਰਕ ਪੈਣਾ ਸੀ ਤੇ ਉਹੀ ਚੀਜ਼ ਦੁਬਾਰਾ ਹੋ ਜਾਣੀ ਹੈ ਨਾ ਸਾਡੀ ਜਿੰਮ ਵਿੱਚ ਪੈਸੇ ਸੀ ਉਦੋਂ ਨਾ ਹੌਲ ਪੁਣਿਆ ਪੈਸੇ ਤਾਂ ਹੁਣ ਸਾਡੇ ਕੋਲ ਹੈ ਵੀ ਨਹੀਂ ਇਸ ਤਰ੍ਹਾਂ ਵੈਸੇ ਸਾਰੇ ਇੱਕ ਦੂਜੇ ਨਾਲ ਮੱਚੇ ਸੜੇ ਰੋਲਦੇ ਫਿਰਦੇ ਆਂ ਸਹਿਨਸੀਲ ਤਾਂ ਸਾਡੇ ਚ ਹੈ ਨਹੀਂ ਤਾਂ ਮਤਲਬ ਅਸੀਂ ਕਰ ਕੀ ਰਹੇ ਆਂ ਅਸੀਂ ਸਿਰਫ ਰੋ ਰਹੇ ਆਂ ਕੁਝ ਕੁ ਲੋਕ ਆ ਉਹ ਵੀ ਜਿਹੜੇ ਪੰਜਾਬ ਦੇ ਲਈ ਆਹ ਦਾ ਨਾਰਾ ਮਾਰ ਰਹੇ ਆ ਜਿੰਨਾਂ ਦੀ ਜਾਨ ਨਿਕਲ ਜਾਂਦੀ ਏ ਜੀ ਨੂੰ ਲੈ ਕੇ ਯਾਰ ਮੇਰਾ ਜਾਬਰ ਹੋ ਲ ਗਿਆ ਤੇ ਉਹ ਲੋਕੋਨ ਕੀ ਕਰਨਾ ਉਹਨਾਂ ਨੂੰ ਸਾਥ ਚਾਹੀਦਾ ਸਭ ਦਾ ਜੇ ਤੁਸੀਂ ਆਪਣੇ ਜਵਾਕਾਂ ਨੂੰ ਬਾਹਰਲੇ ਮਕਾਨਾਂ ਤੋਂ ਆ ਨਿੱਕੀਆਂ ਮੋਟੀਆਂ ਪ੍ਰਾਈਵੇਟ ਨੌਕਰੀਆਂ ਤੋਂ ਜੇ ਤੁਸੀਂ ਆਪਣੇ ਜਵਾਕਾਂ ਨੂੰ ਸਿਰ ਮੱਥੇ ਗਏ ਹੱਸਦਾ ਵੇਖਣਾ ਨੱਚਦਾ ਕੁੱਕ ਦੇ ਵੇਖਣਾ ਤਾਂ ਤੁਹਾਨੂੰ ਉਹ ਪ੍ਰਬੰਧਨ ਤੁਹਾਰਾ ਸ਼ੁਰੂ ਕਰਨਾ ਪੈਣਾ ਛੋਟੇ ਲੈਵਲ ਤੇ ਕਰੋ ਕਮ ਸਿਕਮ ਜਵਾਕਾਂ ਚ ਅਹ ਜੀ ਤਵੇਖ ਦੀ ਜ਼ਿੰਮੇਵਾਰੀ ਪੈਦਾ ਹੋ ਗਈਏ ਇੱਕ ਖਤਮ ਹੋ ਜੇ ਇਹਦੀ ਜ਼ਰੂਰਤ ਉਹ ਮਹਿਸੂਸ ਨਾ ਕਰਨ ਤੇ ਉੱਪੇ ਹੌਲੀ ਹੌਲੀ ਦੁਬਾਰਾ ਉਹ ਚੀਜ਼ ਹੋ ਜਾਂਦੀ ਹੁੰਦੀ ਹੈ ਕੋਈ ਫਰਕ ਨਹੀਂ ਪੈਂਦਾ ਹੁੰਦਾ ਜਿੰਨੀ ਹੀ ਅਸੀਂ ਖਤਮ ਕੀਤਾ ਉਮੀ ਹੋ ਦੁਬਾਰਾ ਪੈਦਾ ਕਰਨਾ ਪਰ ਇਹਦੇ ਵਿੱਚ ਕੁਝ ਨਾ ਕੁਝ ਸੋਚਣਾ ਤੇ ਕਰਨਾ ਪੈਣਾ ਨਹੀਂ ਤਾਂ ਜੋ ਹਾਲਾਤ ਤੁਹਾਡੇ ਸਾਹਮਣੇ ਬਣ ਗਏ ਆ ਇਹ ਬਹੁਤ ਖਤਰਨਾਕ ਹੈ ਇਹਦੇ ਵਿੱਚ ਨਾ ਕੋਈ ਕੁੜੀ ਐ 6 ਐ ਤੇ ਨਾ ਕੋਈ ਮੁੰਡਾ ਪੱਛਿਆ ਤੇ ਤੁਸੀਂ ਇਹਨਾਂ ਨੂੰ ਇਹਨਾਂ ਨੂੰ ਸਾਹਮਣੇ ਨਹੀਂ ਸਕਦੇ ਬਾਅਦ ਵਿੱਚ ਇਹਨਾਂ ਨੂੰ ਰੋਕ ਨਹੀਂ ਸਕਦੇ ਬਾਅਦ ਵਿੱਚ ਇਹਨਾਂ ਮਰਜ਼ੀ ਜੋਰ ਲਾ ਦੇਣ ਕਿਉਂਕਿ ਤੁਸੀਂ ਇਹਨਾਂ ਦੇ ਦਮਾੜਾ 'ਚ ਅਫਸਰਸ਼ਾਈ ਭਰਤੀ ਆ ਇਹ ਆਪਣੇ ਆਪ ਨੂੰ ਇੰਟਰਨੈਟ ਤੋਂ ਮੋਬਾਈਲਾਂ ਤੋਂ ਟੀਵੀ ਤੋਂ ਵੇਖ ਕੇ ਆਪਸਰ ਸਮਝਣ ਲੱਗ ਪਿਆ। 10 ਪੜਿਆ ਬੰਦਾ ਹੁੰਦਾ ਉਹਨੂੰ ਇੰਟਰਵਿਊ ਦੇਣੀ ਨਹੀਂ ਆਉਂਦੀ ਉਹਨੂੰ ਕੁਐਸਚਨ ਨਹੀਂ ਆਉਂਦਾ ਕੋਈ ਇੰਗਲਿਸ਼ ਤੋਂ ਉਹਨੂੰ ਗੱਲ ਨਹੀਂ ਆਉਂਦਾ ਕੋਈ ਉਹ ਫਿਰ ਵੀ ਇਹ ਸਮਝਦਾ ਕਿ ਮੈਂ ਛੋਟੇ-ਮੋਟੇ ਕੰਮ ਨਹੀਂ ਕਰਨੇ ਹੱਦ ਤੱਕ। ਇੱਕ ਇਹ ਦਿਮਾਗ ਤੋਂ ਇਹ ਕਿੱਥੋਂ ਪੈਦਾ ਹੋ ਗਿਆ? ਉਹ ਕਿਸੇ ਥਾਂ ਤੇ 8000 ਵਾਲੀ ਨੌਕਰੀ ਜ਼ਰੂਰ ਕਰ ਲਊ ਮੋਟਰਸਾਈਕਲ ਚੱਕ ਕੁੱਤੇ ਭਕਾਈ ਕਰਦਾ ਫਿਰ ਉਹ ਸਾਰੇ ਇੱਧਰ-ਉੱਧਰ ਕਿਸੇ ਪ੍ਰਾਈਵੇਟ ਨੌਕਰੀ 'ਚ 8-10 ਹਜ਼ਾਰ 'ਚ ਪਰ ਉਹ ਕੋਈ ਕੰਮ ਨਹੀਂ ਸੀ। ਪਰ ਮਾਂ ਪਿਓ ਕੰਮ ਸਿੱਖਣ ਨੂੰ ਜਾਂ ਉਹਨੂੰ ਰੋਲਾ ਵੀ ਉਹਦੇ ਪਾਉਂਦੇ ਜਦੋਂ ਉਹ ਇੱਕ ਵੱਡੀ ਉਮਰ ਚ ਆ ਕੇ ਵਿਹਲਾ ਹੋ ਜਾਂਦਾ ਹੈ ਤੂੰ ਗੇੜੇ ਕੱਢਦਾ ਜਦੋਂ ਉਹਨੂੰ ਸ਼ਰਮ ਆਉਣ ਲੱਗ ਪੈਂਦੀ ਹੈ ਛੋਟੇ-ਮੋਟੇ ਕੰਮਾਂ ਤਾਂ ਮਾਂ ਪਿਓ ਉਹ ਤੋਂ ਉਹਨਾਂ ਨਰਦੇ ਨਹੀਂ ਇਹ ਬਹੁਤ ਗਲਤ ਕਰ ਲਿਆ ਬਹੁਤ ਨੁਕਸਾਨਦਾਇਕ ਆ ਇਸ ਚੀਜ਼ ਤੋਂ ਬਚਣਾ ਪਾਣਾ ਸਭ ਤੋਂ ਪਹਿਲੀ ਗੱਲ ਉਹਨਾਂ ਬੰਦਿਆਂ ਤੋਂ ਬਚੋ ਪਿੰਡਾਂ ਚੋਂ ਜਿਹੜੇ ਆਹੋ ਜੇ ਮੱਤੇ ਸੜੇ ਤੁਸੀਂ ਬੰਦੇ ਸਰਪੰਚੀ ਐ ਮੈਂਬਰ ਬਣਾ ਲਏ ਆ ਜਿਨ੍ਹਾਂ ਦਾ ਕੋਈ ਵਾਅ ਵਾਸਤਾ ਨਹੀਂ ਜਿਹੜੇ ਕਿਸੇ ਨੂੰ ਲੋਦਾ ਘੁੱਟ ਨਹੀਂ ਪਿਆ ਸਕਦੇ ਲੱਸੀ ਦਾ ਘੁੱਟ ਨਹੀਂ ਪਿਆ ਸਕਦੇ ਤੁਸੀਂ ਉਹੋ ਜੇ ਬੰਦੇ ਲੀਡਰ ਬਣਾੜ ਕੇ ਡਾਲੋ ਉਹਨੂੰ ਇਹਨਾਂ ਲੀਡਰਾਂ ਦੀ ਕੋਈ ਲੋੜ ਨਹੀਂ ਹੁੰਦੇ-ਮੁੰਦੇ ਇਕੱਠੇ ਹੋ ਜੋ ਬੱਚੇ-ਬੱਚੇ ਇਕੱਠੇ ਹੋ ਜੋ ਉਹਨੂੰ ਇਹਨਾਂ ਲੀਡਰਾਂ ਦੀ ਕੋਈ ਲੋੜ ਨਹੀਂ ਤੇ ਆਪਦਾ ਇਕੱਠੇ ਹੋ ਕੇ ਪਬੰਧਨ ਤਿਆਰ ਕਰੋ ਚਿੱਠੀਆਂ ਤਿਆਰ ਕਰੋ ਇੱਕ ਦੂਜੇ ਪਿੰਡਾਂ ਨਾਲ ਵਟਾਓ ਆਪੇ ਹੌਲੀ-ਹੌਲੀ ਸਿਸਟਮ ਸ਼ੁਰੂ ਹੋ ਜਾ ਇੱਕ ਪਿੰਡ ਤੋਂ 10 ਬੱਚੇ ਜਿੰਮੇਦਾਰ ਕੱਪਣਗੇ ਦੂਜੇ 14 25 ਬੱਚੇ ਜਿੰਮੇਦਾਰ ਕਰਨਗੇ ਇੱਕ ਦੂਜੇ ਨਾਲ ਵਟਾਉਣਗੇ ਉਹਨਾਂ ਦੇ ਹੌਲੀ ਹੌਲੀ ਪੈਸੇ ਨਾਲ ਜੇਬ ਚ ਹੋਣਗੇ ਉਹਨਾਂ ਦੇ ਖੁਸ਼ੀ ਹੋਊਗੀ ਇੱਕ ਦੂਜੇ ਨਾਲ ਵਰਤਣਾ ਸਿੱਖਣਗੇ ਉਹ ਆਪਣੇ ਕਸ ਵਿੱਚ ਦੂਰ ਦੂਰ ਤੱਕ ਇੱਕ ਦੂਜੇ ਨਾਲ ਵਰਤਣਾ ਸਿੱਖਣਗੇ ਹੌਲੀ ਹੌਲੀ ਉਹ ਇਕੱਠੇ ਹੋ ਕੇ ਮੇਲੇ ਬਿਲਵਾ ਲੈ ਕਰਨਗੇ ਸਭ ਕੁਝ ਕਰ ਲੈ ਕਰਨਗੇ ਟਾਈਮ ਵੀ ਹੋਇਆ ਕਰੋ ਉਹਨਾਂ ਕੋਲ ਸਿੱਖਣ ਕੋਲ ਖੇਡਣ ਦਾ ਤੇ ਇਹਨੂੰ ਕਰਨਾ ਪੈਣਾ ਚੰਗੇ ਰਹਿਣਾ